ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰ ਲਿਓ, ਕਿਉਂਕਿ ਨਵੀਂ ਵੀਡੀਓ ਜਿਹੜੀ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਬੂਹ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਹਰੀਕੇ, ਬਾਈ ਸਰਬਜੀਤ ਦੇ ਘਰ ਪਹੁੰਚ ਚੁੱਕੇ ਹਾਂ। ਆਓ ਵਧੇਰੇ ਜਾਣਕਾਰੀ ਤੁਹਾਨੂੰ ਲੈ ਕੇ ਸਾਂਝੀ ਕਰੀਏ। ਤੁਹਾਡਾ ਵੀ ਫਰਜ਼ ਬਣਦਾ ਏ ਆਪਣੀ ਨਿਰਖ ਪਰਖ ਕਰਕੇ ਲੈ ਕੇ ਜਾਣਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਤੇ ਆਓ ਲਈਏ ਡਿਟੇਲ ਆਪਣੇ ਵੀਰ ਤੋਂ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਚੜ੍ਹਦੀ ਕਲਾ ਜੀ?
ਵਾਹ ਵਧੀਆ, ਚੜ੍ਹਦੀ ਕਲਾ, ਕਿਰਪਾ ਤੁਹਾਡੀ ਜੀ।
ਠੀਕ, ਸ਼ੁਕਰ ਹੈ ਜੀ।
ਹਾਂਜੀ ਹਾਂਜੀ।
ਤੇ ਐਡਰੈਸ ਦੱਸੀਏ ਜੀ ਪਹਿਲਾਂ।
ਪਿੰਡ ਆਪਣਾ ਬੂਹ ਆ ਗਿਆ ਜੀ, ਤਹਿਸੀਲ ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ।
ਫੋਨ ਨੰਬਰ 9781295624।
ਤੇ ਮੋਬਾਈਲ ਨੰਬਰ? ਠੀਕ ਹੈ ਜੀ। ਅੱਜ ਫਿਰ ਮੱਝਾਂ ਚੰਗੀਆਂ ਕੱਢ ਮਾਰੀਆਂ ਹੈ, ਨੀਲੀ ਦੀ ਤੇ ਇੱਕ ਮਾਲੀ।
ਹਾਂਜੀ ਹਾਂਜੀ, ਆਹ ਨੀਲੀ ਦੀਆਂ ਦੋ ਆਈਆਂ, ਇੱਕ ਮਾਲੀ ਮੋਹਰਾ ਦਾ ਪਿਓਰ ਆ।
ਠੀਕ ਆ, ਇਧਰੋਂ ਨੀਲੀ ਤੋਂ ਲੱਗੀ ਹੈ ਪਹਿਲੇ ਨੰਬਰ ਤੋਂ।
ਹਾਂਜੀ,
ਤੇ ਕਿੱਦਣ ਦੀ ਸੂਈ ਆ ਤੇ ਕੀ ਗੱਲਬਾਤ ਰਹਿੰਦੀ?
ਸੂਈ ਭਾਈ ਇਹ ਚਲੋ ਆਪਣੇ 2 ਮਹੀਨੇ ਸੂਈ ਜੋ।
2 ਮਹੀਨਿਆਂ ਦੀ ਲਾ ਲੇ ਹਨਾ।
ਹਾਂਜੀ, ਤੇ 2 ਮਹੀਨੇ ਸੂਈ ਜੋ, ਦੁੱਧ ਦੇ ਥੱਲੇ ਚਲੋ ਮਾੜੇ ਘਰੋਂ ਆਈ, ਸੇਵਾ ਨਹੀਂ ਏਡੀ ਹੋਈ ਇਹਨਾਂ ਤੋਂ, ਤੇ ਦੁੱਧ ਪੱਕਾ 6 ਕਿਲੋ ਜੋ।
ਹਾਂ ਠੀਕ ਆ, 6 ਕਿਲੋ।
ਹਾਂ, ਤੇ ਜੇ ਕੋਈ ਵੀਰ ਭਰਾ ਚੰਗੀ ਸੇਵਾ ਵਾਲਾ ਲੈ ਗਿਆ ਤੇ 10 ਕਿਲੋ ਦੁੱਧ ਪਾ ਜੂ ਸਾਹਮਣਾ।
ਆਓ ਆਦੀ ਸਾਂਭਦਾ ਕਰੇ ਖੁੱਲ ਗਏ।
ਹਾਂਜੀ, ਉਹਨਾਂ ਕੋਲ ਸੇਵਾ ਨਹੀਂ ਕੋਈ ਹੋਈ।
ਲਓ ਜੀ ਸੱਜਣੋ, ਮਗਰ ਆ ਕੱਟੀ ਸਾਹਮਣੇ ਦੇਖ ਰਹੇ ਜੇ, 2 ਕੁ ਮਹੀਨਿਆਂ ਦੇ ਲਗਭਗ ਹੋ ਗਿਆ ਸੂਈ ਨੂੰ। ਬਾਕੀ ਨੀਲੀ ਰਾਵੀ ਚ ਆਉਂਦੀ, ਚਵਾਈ ਚੰਗੀ ਵੀਰ।
ਪਿਓਰ ਵਟੋਇਓ ਮੈਂ ਉਹਨਾਂ ਪਿੱਛੇ ਖਰੀਦੀ 1,20,000 ਦੀ।
ਅੱਛਾ,
ਹੁਣ ਤੋਂ ਨਾ ਕਿ ਮੁੰਡਾ ਬਾਹਰ ਜਾਣਾ, ਬਾਪੂ ਤੋਂ ਸੇਵਾ ਨਹੀਂ ਹੋਈ ਤਾਂ ਨਾ ਸਾਂਭੀ ਨਹੀਂ।
ਸਾਂਭੀ ਨਹੀਂ ਆਇਆ। ਠੀਕ ਆ, ਤੋਰ ਗਏ।
16 ਕਿਲੋ ਕੰਡੇ ਦੁੱਧ ਚੜਾਇਆ ਪਿੱਛੋਂ
ਲਓ ਜੀ ਸੱਜਣੋ, ਰਿਕਾਰਡ ਚੰਗਾ ਰਿਹਾ ਜੀ। ਦੁੱਧ 16 ਕਿਲੋ ਕਹਿੰਦੇ ਕਿ ਕੰਡੇ ਤੇ ਚੜਾਇਆ ਇਹ ਮੱਝ ਨੇ।
ਵਟੋਇਓ ਆਈ।
ਠੀਕ ਆ ਜੀ, ਵਲਟੋਹੇ ਨਗਰ ਤੋਂ ਪਿੱਛੋਂ ਤੁਰੀ ਆ ਤੇ ਐਰਕੀ ਜਿਹੜੇ ਵੀਰ ਨੇ ਲਈ ਆ ਉਹ ਬਾਹਰ NRI ਹੋ ਗਿਆ। ਲਓ ਜੀ, ਲਿਓ ਵੀਰ ਜੀ। ਬਾਕੀ ਮੈਂਹ ਚੰਗੀ ਆ, ਪਿਓਰ ਆ ਨੀਲੀ ਰਾਵੀ। ਲਓ ਜੀ, ਬਾਕੀ ਰੁੱਖੀ ਆ, ਸਾਂਭੀ ਨਹੀਂ ਗਏ ਨੇ। ਜਿਹੜਾ ਮੇਰਾ ਭੈਣ ਭਰਾ ਲੈ ਜਾਂਦਾ ਅੱਜ ਕੱਲ੍ਹ ਸਾਂਭ ਕੇ ਖੁਸ਼ ਹੀ ਨਹੀਂ ਆ। ਲਓ ਜੀ, 6 ਕਿਲੋ ਦੁੱਧ ਆ ਲਾਜ਼ਮੀ ਪੱਕਾ।
ਪੱਕਾ ਜੀ,
ਠੀਕ ਹੈ ਜੀ, ਚਵਾਈ ਚੁਈ ਚੰਗੀ, ਥਣ ਥੁਣ ਚੰਗਾ ਲੱਗਾ।
ਚਵਾਈ ਆ ਓਕੇ, ਇੱਕ ਨੰਬਰ ਹੈ ਜੀ।
ਤੇ ਲਓ ਜੀ, ਕੱਟੀ ਆ ਗਈ ਤੇ ਡਬਲ ਫਾਇਦਾ ਏ।
ਕੱਟੀ ਮਗਰ ਜੋ। ਹਾਂਜੀ, ਕੱਟੀ ਤੇ ਮਿਲਦੀ ਹੈ।
ਤੇ ਬਾਕੀ ਰੇਟ ਦੀ ਰਹਿ ਗਈ ਗੱਲ, ਤਾਂ ਕਿੰਨੇ ਦੀ ਦੇ ਦੇਣੀ ਆਪਾਂ?
ਆਪਾਂ ਭਾਈ ਇਹਦਾ ਮੁੱਲ ਤੇ ਕਰਦੇ ਆਪਾਂ ਇਹਦਾ 60,000 ਰੁਪਇਆ ਇਸ ਟਾਈਮ ਲੱਸੀ ਕਰਕੇ।
ਅੱਛਾ।
ਹਾਂਜੀ।
ਜਾਇਜ਼ ਆ।
2000 ਛੱਡ ਦਾਂਗੇ।
ਹੋਰ ਛੱਡ ਦਈਏ ਮੈਂ ਨਾ ਤਿੰਨ, 55 ਦੀ ਕਰ ਦਈਏ ਪੂਰੀ।
ਮੈਂ ਨਾ 56 ਦੀ ਕਰਦੀ।
ਹੈਂ? ਕੋਈ ਨਹੀਂ ਦਾ, 55 ਦੀ ਜਾਣ ਦਈਏ।
ਤੁਹਾਡੇ ਆਖਿਆ ਹੁਣ।
ਠੀਕ ਆ, ਰੱਬ ਦਾ ਨਾਂ ਲਓ ਹੁਣ ਜਿਹੜੀ ਕਰਤੀ।
ਹਾਂਜੀ।
ਤੇ ਦੂਜੇ ਨੰਬਰ ਤੇ ਇਹ ਗੱਭਣ ਆ। ਕਿੰਨੇ ਕੁ ਦੁੱਧ ਦੀ? ਰਿਕਾਰਡ ਜ਼ਿਆਦਾ ਚੰਗਾ ਹਨਾ, ਪਾਕਿਸਤਾਨੀ ਨੀਲੀ ਰਾਵੀ ਚ ਆਉਂਦੀ ਆ।
ਤੇ ਆਪਾਂ ਲਈ ਨਾ, ਉਹਨਾਂ ਨੇ ਕਿਹਾ, ਉਹਨਾਂ ਦੇ ਪਾਇਆ 16 ਕਿਲੋ ਇਹਦੇ ਭਾਂਡੇ 'ਚ ਦੁੱਧ।
ਅੱਛਾ।
ਅੱਗੋਂ ਹੁਣ ਸੇਵਾ ਦਾ, ਤੇ ਇਹ ਕਿਹੜਾ ਤੁਹਾਨੂੰ ਮੈਂ ਸਿੱਧੀ ਗੱਲ ਦਾ, ਚਲੋ ਮੈਂ ਉਹਦਾ ਵੀ ਇਹ ਅਗਲੇ ਥਾਂ ਦੀ ਤਿੱਲ ਜੋ।
ਠੀਕ ਆ।
ਵੱਡੀ ਗੱਲ, ਚਲ ਇਹੋ ਕਿਲੋ ਘੱਟ ਅਗਲੇ ਥਾਂ ਨਾਲ ਕਰ ਜੂਗੀ।
ਆਹੋ, ਕਿਲੋ 2 ਕਿਲੋ ਘੱਟ ਕਰ ਜੂਗੀ।
ਆਪਾਂ ਭੈਣ ਭਰਾ
ਜਿਵੇਂ ਲਹਿੰਦੇ ਪੰਜਾਬ ਦੇ ਵਿੱਚ ਹੁੰਦੀਆਂ ਨਾ, ਇਸ ਤਰ੍ਹਾਂ ਚੱਡਾ ਪਾਕਿਸਤਾਨੀ ਬਿੰਦੀਆਂ ਵਾਲਾ ਚੱਡਾ, ਵਾਕਈ ਕਮਾਲ ਕਰੀ ਬੈਠੀ ਹੈ।
5-7 ਦਿਨ ਹੀ ਲੈਂਦੀ ਸੂਣ।
ਹਾਂ, ਖੁੱਲ ਗਈ। ਲਓ ਭਾਈ ਸੱਜਣੋ, ਲਹਿੰਦੇ ਪੰਜਾਬ ਦੀ ਨੀਲੀ ਰਾਵੀ ਆ ਇਦਾਂ ਦੀ, ਠੀਕ ਆ। ਤੇ ਬਿੰਦੀਆਂ ਵਾਲਾ ਚੱਡਾ, ਅਡਰ ਕੁਆਲਿਟੀ ਵੇਖ ਲਓ, ਗਿੱਠ ਗਿੱਠ ਬਾਹਰ ਆਈ ਪਈ ਕਰਮਾਂ ਵਾਲੀ ਦੀ। ਸੂਆ ਕੋਈ ਤੀਜਾ ਮੰਨ ਲੇ ਭਾਵੇਂ, ਭਾਵੇਂ ਕੋਈ ਚੌਥਾ ਮੰਨ ਲੇ, ਸਮਝ ਆ ਕਿਸੇ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਕਿਉਂਕਿ ਲਿਆਂਦੀ ਆ। ਲਓ ਜੀ, ਤੋਰਾ ਤਾਰਾ ਹੋੜਾ ਭਲਵਾਨਾਂ ਵਰਗਾ। ਲਾਇਓ ਜੀ। ਬਾਕੀ ਵੀ ਚੰਗੀ ਆ, ਬੋਡੀ ਬਣਤਰ ਦੀ ਵੀ ਚੰਗੀ ਆ, ਵੱਡੀ ਆ। ਲਓ ਜੀ, ਮੱਥੇ 'ਚ ਬੱਲ।
ਹਾਂਜੀ ਹਾਂਜੀ।
ਤੇ ਪੈਰਾਂ ਦੇ ਨਿਸ਼ਾਨ।
ਪੈਰਾਂ ਤੇ ਵੀ ਆ।
ਤੇ ਜਿਹੜਾ ਚੰਮ ਆ ਨਾ ਉਤਲਾ, ਬਿਲਕੁਲ ਗੰਢੇ ਦੀ ਛਿੱਲ ਵਰਗੀ ਉਤਲੀ ਚੰਮ ਹੋ ਜਾਂਦਾ, ਚਮੜੀ ਐਡੀ ਪਤਲੀ ਆ।
ਪਤਲੀ ਚਮੜੀ ਦਾ।
ਲਓ ਜੀ, ਕਿਆ ਬਾਤਾਂ। ਅਡਰ ਕੁਆਲਿਟੀ ਬੜੀ ਸੋਹਣੀ ਬਣਾਈ ਬੈਠੀ ਕਰਮਾਂ ਵਾਲੀ। ਲਿਓ ਜੀ। ਦੁੱਧ ਤੇ ਲੱਗਦਾ ਜਿੱਡਾ ਥਣ ਚੱਡਾ ਲੱਗਾ, ਇਹਨੂੰ 15 ਕਿਲੋ ਦੁੱਧ ਕੀ ਜਾਂਦਾ।
ਹਾਂਜੀ। ਉਹ ਇਹ ਨਾ ਭਾਈ, ਚਲੋ ਇੱਕ ਅਗਲੇ ਥਾਂ ਦੀ ਤਿੱਲ ਕਰਕੇ ਜਾਂ ਜੇ ਅੱਗੇ 16 ਪਾਇਆ ਤੇ ਕਿਲੋ ਡੇਢ ਘਟ ਜੂਗੀ।
ਦੋ ਘੱਟ ਦੇ ਦੂ।
ਦੋ ਘੱਟ, ਐਡੀ ਮੈਂ ਤੇ ਪੂਰਾ ਸਾਗ ਤੋਂ।
ਹਾਂ।
ਹਾਂਜੀ।
ਤੇ ਬਾਕੀ ਰਹਿ ਗਈ ਰੇਟ ਦੀ ਗੱਲ, ਕਿੰਨੇ ਦੀ ਦੇ ਦੇਣੀ ਆਪਾਂ?
ਰੇਟ ਵੀਰੇ ਆਪਾਂ ਚਲੋ ਉਸ ਤਰ੍ਹਾਂ ਜੇ ਤੇ ਹੁੰਦੀ ਹੁਣ ਚਾਰੇ ਥਣ ਸਹੀ ਹੁੰਦੇ।
ਹਾਂ।
ਤੇ ਤੁਹਾਨੂੰ ਪਤਾ 85 ਤੋਂ 90 ਦੀ ਹੈਗੀ।
ਹੈਗੀ ਸੀ।
ਤੇ ਹੁਣ ਆਪਾਂ ਮੁੱਲ ਇਹਦਾ ਜੇ ਲੈ 65,000 ਰੁਪਇਆ ਕਰ।
65,000 ਰੁਪਈਆ?
ਹਾਂਜੀ।
ਪੰਜ ਹੀ ਇਹਦਾ ਨਾ ਘਟਾ ਦਈਏ।
ਨਹੀਂ, ਐ ਤਾਂ ਕਾ
ਹੈਂ? ਚਲੋ ਕੁਛ ਨਹੀਂ ਹੁੰਦਾ, ਹੁਣ ਕਹਿ ਤਾ ਦੇ।
62 ਦੀ ਚੱਲ ਦੇ ਦਈਏ।
ਪੂਰੇ 60 ਦੀ ਜਾਣ ਦਈਏ।
ਚਲ ਜਾਂ 100 ਰੁਪਇਆ ਛੋੜ ਹੀ ਹੋਣੀ ਹੁਣ ਤੁਹਾਡੇ ਕਹਿਣ ਕਰਕੇ ਮੈਂ ਉਸ ਤਰ੍ਹਾਂ ਦੇ।
ਲਓ ਭਾਈ ਸੱਜਣੋ, 60,000 ਦੀ ਹੋਣੀ, ਬਾਹਲਾ ਨਾ ਖਪਾਇਓ। ਅਗਲੇ ਥਣ ਦੀ ਤਿੱਲ ਤੇ ਦੁੱਧ ਦਾ ਹਿਸਾਬ ਅੰਦਾਜ਼ਾ ਲਾ ਲਿਓ, 14 ਦਿਨ ਦੀ, 15 ਦਿਨ ਦੀ ਆ। ਤੇ ਥਣ ਚੱਡਾ ਬਹੁਤ ਸੋਹਣਾ ਲੱਗਾ ਏ, ਲਹਿੰਦੇ ਪੰਜਾਬ ਦੀ ਨਸਲ ਚੋਂ ਭੁਲੇਖਾ ਪਾਉਂਦੀ ਆ।
ਹਾਂਜੀ ਹਾਂਜੀ।
100%। ਉਹ ਵੀ ਮੈਂ ਜਾਇਜ਼ ਆ ਵੀਰ ਨੇ ਮੁੱਲ ਕੀਤਾ। ਤੇ ਬਾਕੀ ਰਹਿ ਗਈ ਮਾਲੀ ਦੀ ਗੱਲ, ਇਹ ਬਾਈ ਕਿੰਦਾ ਤੇ ਕਿੰਨੀ ਉਮਰ ਹੋ ਗਈ ਆ?
ਇਹ ਬਾਈ 4 ਸਾਲ ਉਮਰ ਹੋ ਗਈ ਜੀ।
ਇਹ ਕਿੰਦਾ ਬੱਚਾ ਆ ਇਹ?
ਇਹ ਆਪ ਸੁਲਤਾਨ ਦਾ।
ਸੁਲਤਾਨ ਦਾ।
ਹਾਂਜੀ।
ਤੇ ਮਾਂ ਦਾ ਰਿਕਾਰਡ ਕੋਈ?
ਮਾਂ ਦਾ ਭਾਈ ਰਿਕਾਰਡ ਇਹਦਾ ਇਹ 18 ਕਿਲੋ 700 ਗ੍ਰਾਮ ਹੋਇਆ।
ਅੱਛਾ।
ਹਾਂਜੀ, ਆਪਣੇ ਮਹੂ ਏਰੀਏ ਹੀ ਖੜੀ ਆ।
ਅੱਛਾ।
ਤੇ ਇਹ ਵੀ ਚੰਗਾ ਕਰਕੇ ਆਪ ਰੱਖਿਆ ਬੱਚੇ ਵੀ ਚਲੋ ਹੁਣ ਆਪ ਰੱਖਿਆ।
ਠੀਕ ਆ।
ਉਸ ਤਰ੍ਹਾਂ ਵੈਸੇ ਚਲੋ ਆਪਾਂ ਨਾ ਵੀ ਜੇ ਤਾਂ ਆਪਣਾ ਚੰਗੀ ਕੀਮਤ ਨਾਲ ਸੇਲ ਹੋ ਗਿਆ ਦਵਾਂਗੇ, ਤੇ ਨਹੀਂ ਤੇ ਇਹਦਾ 1000 ਰੁਪਿਆ ਫੀਸ ਲਾਈ, ਆਪਣਾ ਕੋਈ ਲਾਗੇ ਭੈਣ ਭਰਾ ਵਾਲਾ, ਕੋਈ ਲਾਗੇ ਬੰਨੇ ਵਾਲਾ ਆਪਣਾ ਸੰਪਰਕ ਕਰ ਸਕਦਾ।
ਠੀਕ ਆ, ਖੋਲ੍ਹ ਕੇ ਇਹਨੂੰ ਵੀ, ਖੋਲ੍ਹ ਦੇ ਮਾੜਾ ਜਿਹਾ। ਲਓ ਭਾਈ ਸੱਜਣੋ, ਤੇ ਫੀਸ ਲੈਂਦੇ ਭਾਜੀ ਹੋਣੀ, ਤੇ ਕਿਸੇ ਭੈਣ ਭਰਾ ਨੂੰ ਲੋੜ ਏ ਆਪਣੇ ਮੱਝਾਂ ਦੇ ਬਾਰੇ, ਤੇ 1000 ਰੁਪਈਆ ਫੀਸ ਲੈਂਦੇ ਉਂਝ।
ਕੱਟੀਆਂ ਬਹੁਤ ਸੋਹਣੀਆਂ ਆਉਣ ਡੀਆਂ।
ਤੇ ਸੁਲਤਾਨ ਦਾ ਬੱਚਾ ਏ। ਠੀਕ ਹੈ ਜੀ, ਕੱਦ ਕਾਠ ਚੰਗਾ ਏ, ਵੱਡੇ ਢਾਂਚੇ ਦਾ ਏ। ਲਓ ਜੀ, ਕਿਆ ਬਾਤਾਂ। ਲਾਇਓ। ਸੁਭਾਅ ਵੀ ਬੜਾ ਸ਼ਾਂਤ ਆ, ਹਨਾ? ਕਿਹਾ ਹੁੰਦਾ ਇਹ ਮਾਲੀ ਖੈਰੂ ਜਿਹਾ ਪਾਈ ਜਾਂਦੇ, ਖੈਰੂ ਜਿਹਾ ਪਾਈ ਜਾਂਦੇ, ਉਹ ਗੱਲ ਨਹੀਂ ਹੈਗੀ, ਹਨਾ?
ਨਹੀਂ, ਨਹੀਂ, ਬਹੁਤ ਠੰਡਾ ਸੁਭਾਅ।
ਠੰਡਾ ਸੁਭਾਅ ਦਾ।
ਸਿੰਗ ਵੀ ਨਿੱਕਾ ਲੱਗਾ ਵੇਖੋ ਕਾਲਾ।
ਹਾਂ।
ਹਾਂਜੀ, ਹਾਂਜੀ।
ਲਓ ਜੀ। ਤੇ ਇਹਦੀ ਫਿਰ ਗੱਲ ਰੇਟ ਦੀ?
ਇਹਦੀ ਭਾਈ ਆਪਣਾ ਵੀਰ ਭੈਣ ਭਰਾ ਨੂੰ ਚੰਗਾ ਲੱਗੂ।
ਫੋਨ ਤੇ ਹੀ। ਫੋਨ ਤੇ ਹੋ ਜੂ।
ਜਿਹਨੇ ਘਰੇ ਰੱਖਣਾ ਹੋਊ।
ਹਾਂ।
ਉਹਨੂੰ ਆਪਾਂ ਰੇਟ ਫੋਨ ਤੇ ਦਾ ਹੋ ਜੂ।
ਠੀਕ ਆ।
ਹਾਂਜੀ।
ਲਓ ਭਾਈ ਸੱਜਣੋ, ਇਹਦਾ ਰੇਟ ਫੋਨ ਤੇ ਹੋ ਜਾਊਗਾ ਬਾਈ ਕਹਿੰਦਾ। ਤੇ ਮੱਝਾਂ ਚੰਗੀਆਂ, ਮੱਝਾਂ ਦਾ ਜਾਇਜ਼ ਆ ਰੇਟ, ਤੇ ਮੇਲਾ ਲੁੱਟ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਚੰਗਾ ਲੱਗੂ ਉਹਨੂੰ ਆਪਾਂ ਫੋਨ ਤੇ ਕਰਨਾ ਕਰਾਂਗੇ।
ਰੱਬ ਰਾਖਾ।